ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ Tindo Di Sabji। ਇਹ ਆਪਾਂ ਸੁੱਕੀ ਸਬਜ਼ੀ ਬਣਾਵਾਂਗੇ, ਨਾ ਇਹਦੇ ਵਿੱਚ ਕੋਈ ਰਸਾ ਹੋਊਗਾ ਤੇ ਨਾ ਹੀ ਕੋਈ ਆਪਾਂ ਇਸ ਦੇ ਵਿੱਚ ਗ੍ਰਾਈਂਡ ਕਰਕੇ ਮਸਾਲਾ ਪਾਵਾਂਗੇ। ਬਿਨਾਂ ਗ੍ਰਾਈਂਡ ਮਸਾਲਾ ਕਰੇ ਤੋਂ ਆਪਾਂ ਬਣਾਵਾਂਗੇ ਸੁੱਕੀ ਸਬਜ਼ੀ ਟਿੰਡੋ ਦੀ। ਹਾਂਜੀ, ਇਹ ਆਪਾਂ ਤੁਸੀਂ ਦੇਖ ਰਹੇ ਹੋ, ਬੜੀ ਹੀ ਮਜ਼ੇਦਾਰ ਤੇ ਟੇਸਟੀ ਸਬਜ਼ੀ ਬਣਦੀ ਹੈ ਇਹ। ਜਦੋਂ ਵੀ ਆਪਾਂ ਇਸ ਤਰ੍ਹਾਂ ਸਬਜ਼ੀ ਬਣਾਉਣੀ ਹੈ ਤਾਂ ਇਹ ਇੰਨੀ ਜ਼ਿਆਦਾ ਟੇਸਟੀ ਹੁੰਦੀ ਹੈ ਕਿ ਆਪਾਂ ਦੋ ਦੀ ਜਗ੍ਹਾ ਚਾਰ ਰੋਟੀ ਖਾ ਜਾਂਦੇ ਹਾਂ। ਇਹਦੇ ਵਾਸਤੇ ਆਪਾਂ ਲਵਾਂਗੇ ਟਿੰਡੋ, ਸਾਬਤੀ ਟਿੰਡੋ ਹੈ ਜੀ। ਇਹ ਦੇਖਣ ਨੂੰ ਤਾਂ ਬਹੁਤ ਵੱਡੀ ਵੱਡੀ ਤੇ ਪੱਕੀ ਹੋਈ ਟਿੰਡੋ ਲੱਗ ਰਹੀ ਹੈ ਤੇ ਪਰ ਇਹ ਪੱਕੀ ਨਹੀਂ, ਬਿਲਕੁਲ ਕੱਚੀ ਟਿੰਡੋ ਹੈਗੀ। ਇਹਨੂੰ ਆਪਾਂ ਧੋ ਲਿਆ, ਧੋ ਕੇ ਛਿੱਲ ਲਿਆ। ਛਿੱਲ ਕੇ ਦੇਖੋ ਹੁਣ ਆਪਾਂ ਇਹ ਇੱਕ ਪਲੇਟ ਦੇ ਵਿੱਚ ਰੱਖ ਲਈ ਹੈਗੀ। ਹੁਣ ਆਪਾਂ ਇਹਦੇ ਚਾਰ ਚਾਰ ਜਾਂ ਛੇ ਛੇ ਪੀਸ ਕਰ ਲਾਂਗੇ ਇੱਕ ਇੱਕ ਟਿੰਡੋ ਦੇ। ਜਿਹੜੇ ਪੀਸ ਹੈ ਉਹ ਆਪਾਂ ਨਾ ਜ਼ਿਆਦਾ ਮੋਟੇ ਕਰਨੇ ਆ ਤੇ ਨਾ ਹੀ ਜ਼ਿਆਦਾ ਆਪਾਂ ਪਤਲੇ ਕਰਨੇ ਆ। ਹੁਣ ਆਪਾਂ ਲਵਾਂਗੇ ਇੱਕ ਕੜਾਹੀ। ਕੜਾਹੀ ਦੇ ਵਿੱਚ ਪਾ ਲੈਣਾ ਆਪਾਂ ਇੱਕ ਕੜਛੀ ਸਰ੍ਹੋਂ ਦਾ ਤੇਲ, ਮਸਟਰਡ ਆਇਲ। ਉਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚਾ ਜੀਰਾ। ਇਹ ਜੀਰਾ ਜਿਹੜਾ ਆਪਾਂ ਜ਼ਿਆਦਾ ਫਰਾਈ ਨਹੀਂ ਕਰਾਂਗੇ। ਤੇ ਜਿਹੜੀ ਲਸਣ ਆਪਾਂ ਛਿੱਲ ਕੇ ਕੱਟ ਲਈ ਹੈਗੀ, ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਗੋਲਡਨ ਜੀ ਫਰਾਈ ਕਰਾਂਗੇ। ਉਸ ਤੋਂ ਬਾਅਦ ਆਪਾਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਉਹ ਵੀ ਆਪਾਂ ਬਰੀਕ ਕੱਟੇ ਹੋਏ, ਨਾਲ ਹੀ ਆਪਾਂ ਉਹ ਪਿਆਜ਼ ਫਰਾਈ ਕਰ ਲੈਣੇ ਆ। ਕੋਈ ਵੀ ਮਸਾਲਾ ਆਪਾਂ ਇਸ 'ਚ ਗ੍ਰਾਈਂਡ ਕਰਕੇ ਨਹੀਂ ਪਾਉਣਾ। ਇਹਨਾਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਭੁੰਨਾਂਗੇ। ਜਦੋਂ ਇਹ ਪਿੰਕ ਬਰਾਊਨ ਜਿਹੇ ਹੋ ਜਾਣਗੇ ਥੋੜ੍ਹੇ ਥੋੜ੍ਹੇ ਜਿਹੇ, ਉਸ ਤੋਂ ਸਮਝ ਲਓ ਵੀ ਆਪਣੇ ਪਿਆਜ਼ ਹੈ ਜਿਹੜੇ, ਲਸਣ ਤੇ ਪਿਆਜ਼ ਹੈ, ਭੁੱਜ ਕੇ ਤਿਆਰ ਹੋ ਚੁੱਕੇ ਨੇ, ਬਿਲਕੁਲ ਚੰਗੀ ਤਰ੍ਹਾਂ ਫਰਾਈ ਹੋ ਗਏ ਨੇ। ਹੁਣ ਆਪਾਂ ਪਾਵਾਂਗੇ ਕੱਟਿਆ ਹੋਇਆ ਟਮਾਟਰ। ਇਹ ਆਪਾਂ ਇੱਕ ਵੱਡੇ ਸਾਈਜ਼ ਦਾ ਟਮਾਟਰ ਲਿਆ, ਇਹ ਵੀ ਆਪਾਂ ਇਹਦੇ ਨਾਲ ਹੀ ਫਰਾਈ ਕਰਾਂਗੇ। ਵਿੱਚ ਵਿੱਚ ਆਪਾਂ ਹਿਲਾਉਂਦੇ ਰਵਾਂਗੇ ਜਦੋਂ ਤੱਕ ਕਿ ਆਪਣੇ ਪਿਆਜ਼ ਤੇ ਟਮਾਟਰ ਤੇ ਲਸਣ ਚੰਗੀ ਤਰ੍ਹਾਂ ਫਰਾਈ ਨਹੀਂ ਹੋ ਜਾਂਦੀ, ਉਸ ਤਰ੍ਹਾਂ ਆਪਾਂ ਉਦੋਂ ਤੱਕ ਆਪਾਂ ਇਸੇ ਤਰ੍ਹਾਂ ਹੀ ਹਿਲਾਉਂਦੇ ਜਾਵਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਮਸਾਲਾ ਹੈ ਬਿਲਕੁਲ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਆਪਾਂ ਜਿਹੜੀ ਕੱਟੀ ਹੋਈ ਟਿੰਡੋ ਸੀ ਸਾਰੀ ਆਪਾਂ ਕੜਾਹੀ ਦੇ ਵਿੱਚ ਪਾ ਦੇਣੀ ਹੈ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਣਾ ਹੈਗਾ, ਸਾਰੀ ਮਿਕਸ ਕਰ ਲੈਣੀ ਹੈਗੀ ਪਿਆਜ਼, ਟਮਾਟਰ ਤੇ ਲਸਣ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਅਲਟੀ ਪਲਟੀ ਕਰਦੇ ਮਿਕਸ ਕਰਨ ਤੋਂ ਬਾਅਦ ਇੱਕ ਚਮਚਾ ਆਪਾਂ ਪਾਵਾਂਗੇ ਨਮਕ ਦਾ। ਚਮਚੇ ਦਾ ਜਿਹੜਾ ਸਾਈਜ਼ ਆ ਉਹ ਵੱਡਾ ਛੋਟਾ ਹੋ ਸਕਦਾ, ਤੁਸੀਂ ਆਪਣੇ ਟੇਸਟ ਅਨੁਸਾਰ ਪਾ ਦੇਣਾ, ਤਾਂ ਕਿ ਇਹ ਆਪਾਂ ਨਮਕ ਇਕੱਲਾ ਤਾਂ ਪਾਇਆ ਵੀ ਇਹਦੇ ਨਾਲ ਆਪਣੀ ਜਿਹੜੀ ਟਿੰਡੋ ਹੈ ਸੋਫਟ ਹੋ ਜੂਗੀ ਜਲਦੀ। ਤੇ ਇਹਨੂੰ ਕਵਰ ਕਰਕੇ ਹੁਣ ਆਪਾਂ 5 ਮਿੰਟ ਲਈ ਢਕਾਂਗੇ। ਉਸ ਤੋਂ ਬਾਅਦ ਫਿਰ ਆਪਾਂ ਨਮਕ ਜਿਹੜਾ ਪਾਵਾਂਗੇ ਆਪਦੇ ਟੇਸਟ ਅਨੁਸਾਰ, ਫਿਰ ਨਾਲ ਹੀ ਆਪਾਂ ਮਿਰਚ ਪਾਵਾਂਗੇ ਲਾਲ, ਹਲਦੀ, ਤੇ ਇਸੇ ਤਰ੍ਹਾਂ ਹੀ ਆਪਾਂ ਇੱਕ ਚਮਚਾ ਮਸਾਲੇ ਦਾ ਪਾਵਾਂਗੇ, ਗਰਮ ਮਸਾਲੇ ਦਾ। ਹਾਂਜੀ, ਇਹ ਮਸਾਲਾ ਆਪਾਂ ਜਿਹੜਾ ਸੀ ਉਸ ਦੇ ਵਿੱਚ ਘਿਓ ਦੇ ਵਿੱਚ ਨਹੀਂ ਭੁੰਨਿਆ, ਪਿਆਜ਼ ਟਮਾਟਰ ਦੇ ਨਾਲ ਨਮਕ, ਮਿਰਚ, ਮਸਾਲਾ, ਹਲਦੀ। ਇਹ ਇਸ ਕਰਕੇ ਨਹੀਂ ਭੁੰਨਿਆ ਸੀ ਤਾਂ ਕਿ ਇਹ ਚਿਪਕਣ ਲੱਗ ਜਾਂਦੀ ਹੈ। ਜੇ ਇਸ ਤਰ੍ਹਾਂ ਬਣਾਈਏ ਤਾਂ ਕੜਾਹੀ ਨਾਲ ਚਿਪਕਦੀ ਵੀ ਨਹੀਂ ਤੇ ਬਣਦੀ ਵੀ ਬਹੁਤ ਹੀ ਜ਼ਿਆਦਾ ਟੇਸਟੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰੋ ਇਸ ਤਰੀਕੇ ਨਾਲ ਬਣਾਉਣ ਦੀ। ਤੇ ਹੁਣ ਆਪਾਂ ਜਿਹੜਾ ਨਮਕ, ਮਿਰਚ, ਮਸਾਲਾ, ਹਲਦੀ ਪਾਇਆ ਹੈਗਾ, ਉਹ ਸਾਰਾ ਆਪਾਂ ਇਹਦੇ ਵਿੱਚ ਟਿੰਡੋ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸੇ ਤਰ੍ਹਾਂ ਆਪਾਂ ਹਿਲਾਉਂਦੇ ਰਵਾਂਗੇ। ਹਿਲਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਫਿਰ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਕਵਰ ਕਰਕੇ ਸਬਜ਼ੀ ਨੂੰ ਸਾਰੀ ਨੂੰ ਰੱਖ ਦੇਣਾ ਹੈਗਾ, ਜਿੰਨੀ ਦੇਰ ਤੱਕ ਇਹ ਵੀ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੀ।
ਸਾਰੀ ਸਬਜ਼ੀ ਆਪਾਂ ਲੋ ਫਲੇਮ 'ਤੇ ਹੀ ਬਣਾਈ ਹੈਗੀ। ਇਸ ਤਰ੍ਹਾਂ ਬਣਾਉਣ ਨਾਲ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਵਿੱਚ ਦੀ ਵਿੱਚ ਦੀ ਆਪਾਂ ਹਿਲਾਉਂਦੇ ਰਵਾਂਗੇ ਤੇ ਨਾਲ ਨਾਲ ਆਪਾਂ ਕਵਰ ਕਰਦੇ ਰਵਾਂਗੇ ਤਾਂ ਕਿ ਆਪਣੀ ਸਬਜ਼ੀ ਜਿਹੜੀ ਥੱਲੇ ਵੀ ਨਾ ਲੱਗੇ ਤੇ ਬਣੇ ਵੀ ਬਹੁਤ ਹੀ ਜ਼ਿਆਦਾ ਵਧੀਆ। 5-7 ਮਿੰਟ ਸੇਕ ਲਗਾ ਕੇ ਕਵਰ ਕਰਕੇ ਆਪਾਂ ਸਬਜ਼ੀ ਦੇਖੀ ਤਾਂ ਆਪਣੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਵੀ ਸੀ। ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਸਬਜ਼ੀ ਨੂੰ ਬਣੀ ਦੇਖ ਕੇ ਹੀ ਮੂੰਹ ਦੇ ਵਿੱਚ ਪਾਣੀ ਆਉਣ ਲੱਗ ਗਿਆ, ਐਂ ਲੱਗਦਾ ਵੀ ਜਲਦੀ ਜਲਦੀ ਪਾ ਕੇ ਤੇ ਖਾ ਲਈਏ। ਸਬਜ਼ੀ ਦੀ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਸੀ ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਸੀ। ਇਹਦੀ ਖੁਸ਼ਬੂ ਵਧਾਉਣ ਵਾਸਤੇ ਆਪਾਂ ਹੁਣ ਥੋੜ੍ਹਾ ਜਿਹਾ ਇੱਕ ਚਮਚਾ ਕਸੂਰੀ ਮੇਥੀ ਦਾ ਪਾਵਾਂਗੇ ਤਾਂ ਕਿ ਇਸ ਦੇ ਨਾਲ ਇਹਦੀ ਮਹਿਕ ਦੇ ਵਿੱਚ ਹੋਰ ਵੀ ਚਾਰ ਚੰਦ ਲੱਗ ਜਾਣ। ਤੇ ਤੁਸੀਂ ਮੇਰੇ ਦੱਸੇ ਤਰੀਕੇ ਅਨੁਸਾਰ ਬਣਾਓ, ਆਪ ਖਾਓ, ਨਾਲੇ ਆਪਦੀ ਫੈਮਿਲੀ ਨੂੰ ਖਵਾਓ। ਸਬਜ਼ੀ ਇਸ ਤਰ੍ਹਾਂ ਬਹੁਤ ਹੀ ਟੇਸਟੀ ਬਣਦੀ ਹੈ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਹ ਸਬਜ਼ੀ ਆਪਾਂ ਕਿਸੇ ਵੀ ਟਾਈਮ ਖਾ ਸਕਦੇ ਹਾਂ, ਰੋਟੀ ਨਾਲ, ਪਰਾਂਠੇ ਨਾਲ, ਬੜੀ ਹੀ ਟੇਸਟੀ ਲੱਗਦੀ ਹੈ। ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ। ਜਦੋਂ ਇਸ ਤਰੀਕੇ ਨਾਲ ਬਣਾਈਏ ਸਬਜ਼ੀ ਤਾਂ ਸਭ ਦੇ ਮਨ ਨੂੰ ਭਾਉਂਦੀ ਹੈ। ਜ਼ਰੂਰ ਟਰਾਈ ਕਰਿਓ, ਟਰਾਈ ਕਰਕੇ ਮੈਨੂੰ ਜ਼ਰੂਰ ਦੱਸਿਓ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ। ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਨਵੀਂ ਰੈਸਪੀ ਦੇ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।